ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਸਤੰਬਰ ਮਹੀਨਾ ਚੱਲ ਰਿਹਾ ਹੈ, ਸੋ ਸਤੰਬਰ ਮਹੀਨੇ ਦੇ ਵਿੱਚ ਜਿਨ੍ਹਾਂ ਨੇ ਵੀ ਗਾਰਡਨਿੰਗ ਸਟਾਰਟ ਕਰਨੀ ਹੈ ਜਾਂ ਸਰਦੀਆਂ ਵਾਲੀਆਂ ਵੈਜੀਟੇਬਲਸ ਤੋਂ ਸਟਾਰਟ ਕਰਨੀ ਹੈ, ਉਹ ਕਰ ਸਕਦੇ ਹੋ। ਤੇ ਸਤੰਬਰ ਮਹੀਨੇ ਦੇ ਵਿੱਚ ਸਬਜ਼ੀਆਂ ਦੇ ਨਾਲ ਨਾਲ ਅਸੀਂ ਕੁਝ ਮੈਡੀਸਨ ਪਲਾਂਟ ਜਾਂ ਕੁਝ ਮਸਾਲੇ ਵਾਲੇ ਪਲਾਂਟ ਨੇ ਜਿਹੜੇ, ਉਹ ਵੀ ਆਪਾਂ ਉਗਾ ਸਕਦੇ ਹਾਂ। ਆਰਾਮ ਨਾਲ ਛੱਤ ਉੱਪਰ ਗਰੋ ਬੈਗ ਦੇ ਵਿੱਚ ਲੱਗ ਸਕਦੇ ਨੇ, ਜਿਨ੍ਹਾਂ ਨੂੰ ਤੁਸੀਂ ਲਗਾ ਕੇ ਆਪਣੀ ਤੇ ਆਪਣੀ ਪਰਿਵਾਰ ਦੀ ਸਿਹਤ ਹੈ ਜਿਹੜਾ ਉਹਨੂੰ ਠੀਕ ਰੱਖ ਸਕਦੇ ਹੋ ਤੇ ਆਪਣੇ ਖਾਣੇ ਦੇ ਟੇਸਟ ਨੂੰ ਹੋਰ ਬੈਟਰ ਬਣਾ ਸਕਦੇ ਹੋ। ਖਾਣੇ ਦੇ ਨਾਲ ਨਾਲ ਤੁਹਾਡੀ ਸਿਹਤ ਵੀ ਠੀਕ ਰਹੂਗੀ। ਉਹਦੇ ਵਿੱਚ ਤੇਜ ਪੱਤਾ, ਕੜੀ ਪੱਤਾ, ਦਾਲਚੀਨੀ, ਲੈਮਨ ਗਰਾਸ, ਇਲਾਇਚੀ, ਇਹ ਪਲਾਂਟ ਨੇ ਜਿਹੜੇ ਉਹ ਘਰੇ ਆਰਾਮ ਨਾਲ ਲੱਗ ਸਕਦੇ ਨੇ। ਕਈਆਂ ਨੂੰ ਬੜੀ ਹੈਰਾਨੀ ਹੋਈ ਵੀ ਜਿਹੜੇ ਇਹ ਪਲਾਂਟ ਨੇ ਇਹ ਵੀ ਘਰੇ ਲੱਗ ਸਕਦੇ ਨੇ, ਆਰਾਮ ਨਾਲ ਇਹ ਗਰੋ ਹੋ ਸਕਦੇ ਨੇ। ਤੁਸੀਂ ਬਾਰਾਂ ਬਾਏ ਬਾਰਾਂ ਦੇ ਗਰੋ ਬੈਗ ਦੇ ਵਿੱਚ ਇਹਨਾਂ ਨੂੰ ਲਾ ਸਕਦੇ ਹੋ। ਚਲੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਜਿਹੜਾ ਪਹਿਲਾ ਆਪਣਾ ਮੈਡੀਸਨ ਪਲਾਂਟ ਹੈ ਜਾਂ ਮਸਾਲੇ ਵਾਲਾ ਪਲਾਂਟ ਹੈ, ਉਹਦੇ ਬਾਰੇ ਗੱਲ ਕਰਾਂਗੇ, ਉਹ ਤੇਜ ਪੱਤਾ ਹੈ। ਤੇਜ ਪੱਤੇ ਨੂੰ ਤੁਸੀਂ ਆਰਾਮ ਨਾਲ ਘਰੇ ਲਗਾ ਸਕਦੇ ਹੋ, ਜਿੱਥੇ ਕਿ ਇਹਦੇ ਨਾਲ ਅਸੀਂ ਆਪਣਾ ਇੱਕ ਲੀਵ ਪਾ ਕੇ ਆਪਣੇ ਖਾਣੇ ਦੇ ਟੇਸਟ ਨੂੰ ਵਧਾ ਸਕਦੇ ਹਾਂ। ਉਹਦੇ ਨਾਲ ਨਾਲ ਇਹਦੇ ਕਾਫੀ ਹੈਲਥ ਬੈਨੀਫਿਟਸ ਵੀ ਪਾਏ ਜਾਂਦੇ ਨੇ, ਕਿਉਂਕਿ ਇਹ ਕੁਦਰਤ ਦੀਆਂ ਨਿਆਮਤਾਂ ਨੇ ਜਿਹੜੀਆਂ ਸਾਨੂੰ ਬਖਸ਼ੀਆਂ ਗਈਆਂ ਨੇਗੀਆਂ। ਮਤਲਬ ਬਹੁਤ ਲੋਕਾਂ ਨੂੰ ਇਹ ਚੀਜ਼ਾਂ ਨਹੀਂ ਪਤਾ ਹੋਊਗੀ ਵੀ ਇਹ ਚੀਜ਼ਾਂ ਵੀ ਘਰੇ ਉਗਾਈਆਂ ਜਾ ਸਕਦੀਆਂ ਨੇ, ਉਗਾ ਕੇ ਇਹਨਾਂ ਦੇ ਜਿਹੜੇ ਬੈਨੀਫਿਟਸ ਨੇਗੇ ਉਹ ਅਸੀਂ ਲੈ ਸਕਦੇ ਹਾਂ। ਜੇਕਰ ਆਪਾਂ ਮਤਲਬ ਇਹਨਾਂ ਦੀ ਹੈਲਥ ਪੱਖੋਂ ਬੈਨੀਫਿਟਸ ਦੀ ਗੱਲ ਕਰੀਏ ਤਾਂ ਜਿਹੜਾ ਤੇਜ ਪੱਤਾ ਹੈ ਉਹਦੇ ਵਿੱਚ copper, calcium, potassium, magnesium, iron ਪਾਇਆ ਜਾਂਦਾ। ਮਾਈਗ੍ਰੇਨ ਤੇ ਦੰਦਾਂ ਲਈ ਵੀ ਇਹ ਬਹੁਤ ਫਾਇਦੇਮੰਦ ਹੁੰਦਾ ਤੇ ਵਾਲ, ਚਿਹਰੇ ਤੇ ਕਫ ਲਈ ਵੀ ਇਹ ਉਪਯੋਗੀ ਹੁੰਦਾ। ਜੇਕਰ ਤੁਸੀਂ ਇਸ ਤਰ੍ਹਾਂ ਨਹੀਂ ਖਾ ਸਕਦੇ, ਜੇ ਤੁਸੀਂ ਮਸਾਲਾ ਸਬਜ਼ੀ ਵਾਸਤੇ ਗ੍ਰਾਈਂਡ ਕਰਦੇ ਹੋ ਤਾਂ ਉਹਦੇ ਵਿੱਚ ਇੱਕ ਪੱਤਾ ਲਓ ਤੇ ਇਹਨੂੰ ਗ੍ਰਾਈਂਡ ਕਰ ਦਿਓ। ਮਤਲਬ ਟੇਸਟ ਤਾਂ ਨਾਲ ਵਧੇਗਾ ਹੀ ਵਧੇਗਾ, ਨਾਲ ਤੁਹਾਡੀ ਹੈਲਥ ਜਿਹੜੀ ਹੈ ਉਹਨੂੰ ਵੀ ਇੰਪਰੂਵ ਕਰੇਗਾ। ਖਾਸ ਇਹਦਾ ਬੈਨੀਫਿਟ ਜਿਹੜਾ ਸਭ ਤੋਂ ਜ਼ਿਆਦਾ ਮੈਨੂੰ ਲੱਗਿਆ, ਉਹ ਜਿਹੜੀਆਂ ਪ੍ਰੈਗਨੈਂਟ ਲੇਡੀਜ਼ ਨੇ ਉਹਨਾਂ ਲਈ ਬਹੁਤ ਫਾਇਦੇਮੰਦ ਮੰਨਿਆ ਜਾਂਦਾ ਹੈ। ਉਹ ਆਪਣੀ ਡਾਈਟ ਦੇ ਵਿੱਚ ਇਹਨੂੰ ਜ਼ਰੂਰ ਸ਼ਾਮਿਲ ਕਰ ਸਕਦੀਆਂ ਨੇਗੀਆਂ, ਉਹਦਾ ਬਹੁਤ ਬੈਨੀਫਿਟ ਹੁੰਦਾ ਉਹਨਾਂ ਨੂੰ। ਸੋ ਇਹਨੂੰ ਤੁਸੀਂ ਆਰਾਮ ਨਾਲ ਬਾਰਾਂ ਬਾਏ ਬਾਰਾਂ ਦੇ ਗਰੋ ਬੈਗ ਦੇ ਵਿੱਚ ਲਗਾ ਸਕਦੇ ਹੋ। ਹੁਣ ਅਸੀਂ ਆਪਾਂ ਗੱਲ ਅਗਲਾ ਪਲਾਂਟ ਹੈਗਾ ਜਿਹੜਾ ਸਾਡਾ, ਉਹ ਦਾਲਚੀਨੀ ਹੈ। ਦਾਲਚੀਨੀ ਬਾਰੇ ਗੱਲ ਕਰਾਂਗੇ। ਦਾਲਚੀਨੀ ਵੀ ਇੱਕ ਮਸਾਲੇ ਦੇ ਤੌਰ ਦੇ ਵਿੱਚ ਸਬਜ਼ੀਆਂ ਦੇ ਵਿੱਚ ਵਰਤਿਆ ਜਾਂਦਾ। ਇਹਨੂੰ ਅਸੀਂ ਚਾਹ ਵਿੱਚ ਵੀ ਯੂਜ਼ ਕਰ ਸਕਦੇ ਹਾਂ। ਦਾਲਚੀਨੀ ਦਾ ਜ਼ਿਆਦਾਤਰ ਜਿਹੜਾ ਸੱਕ ਹੈ ਉਹ ਯੂਜ਼ ਹੁੰਦਾ, ਪਰ ਇਹਦੇ ਤੁਸੀਂ ਲੀਵਸ ਵੀ ਯੂਜ਼ ਕਰ ਸਕਦੇ ਹੋ। ਇਹ ਧਿਆਨ ਰੱਖਿਓ, ਅਕਸਰ ਹੀ ਲੋਕ ਨੇ ਤੇਜ ਪੱਤਾ ਤੇ ਦਾਲਚੀਨੀ ਦੇ ਵਿੱਚ ਕਨਫਿਊਜ਼ ਹੋ ਜਾਂਦੇ ਨੇ। ਦਾਲਚੀਨੀ ਦੇ ਜਿਹੜੇ ਪੱਤੇ ਨੇ ਉਹ ਮੋਟੇ ਹੁੰਦੇ ਨੇ, ਸਾਈਜ਼ ਦੇ ਵਿੱਚ ਥੋੜ੍ਹੇ ਵੱਡੇ ਹੁੰਦੇ ਨੇ। ਜਿਹੜਾ ਤੇਜ ਪੱਤਾ ਉਹਦੇ ਪੱਤੇ ਨੇ ਜਿਹੜੇ ਉਹ ਬਰੀਕ ਹੁੰਦੇ ਨੇ ਤੇ ਲੰਬੇ ਹੁੰਦੇ ਨੇ। ਹੁਣ ਜੇ ਦਾਲਚੀਨੀ ਦੀ ਗੱਲ ਕਰੀਏ, ਇਹਦੇ ਬੈਨੀਫਿਟਸ ਦੀ ਗੱਲ ਕਰੀਏ, ਐਸੀਡਿਟੀ ਨੂੰ ਖਤਮ ਕਰਦੀ ਹੈ, ਬ੍ਰੇਨ ਹੈਲਥ ਲਈ ਕਾਫੀ ਬੈਨੀਫਿਟ ਹੁੰਦੇ ਨੇ ਇਹਦੇ। ਹੱਡੀਆਂ ਦੀ ਮਜ਼ਬੂਤੀ ਲਈ ਬਹੁਤ ਵਧੀਆ ਮੰਨੀ ਜਾਂਦੀ ਹੈ। ਜੇਕਰ ਤੁਸੀਂ ਦਾਲਚੀਨੀ ਨੂੰ ਸ਼ਹਿਦ ਵਿੱਚ ਮਿਕਸ ਕਰਕੇ ਪੀਂਦੇ ਹੋ ਤਾਂ ਤੁਹਾਡੀ ਕਫ ਹੈ ਜਿਹੜੀ, ਗਲੇ ਨੂੰ ਕਾਫੀ ਆਰਾਮ ਮਿਲਦਾ ਜੇ ਕਿਸੇ ਨੂੰ ਲਗਾਤਾਰ ਖਾਂਸੀ ਹੁੰਦੀ ਹੈਗੀ। ਇਹ ਅਸੀਂ ਸਬਜ਼ੀ ਦੇ ਵਿੱਚ ਯੂਜ਼ ਕਰ ਸਕਦੇ ਹਾਂ, ਚਾਹ ਦੇ ਵਿੱਚ ਵੀ ਯੂਜ਼ ਕਰ ਸਕਦੇ ਹਾਂ ਅਤੇ ਦਾਲਚੀਨੀ ਵਿੱਚ ਵੀ ਯੂਜ਼ ਕਰ ਸਕਦੇ ਹਾਂ। ਅਤੇ ਸਪੈਸ਼ਲੀ ਜਿਹੜੀ ਦਾਲਚੀਨੀ ਆ, ਉਹ ਹਾਰਟ ਪੇਸ਼ੈਂਟ ਲਈ ਕਾਫੀ ਫਾਇਦੇਮੰਦ ਮੰਨੀ ਜਾਂਦੀ ਹੈ। ਤੁਸੀਂ ਕਦੇ ਵੀ ਕਿਸੇ ਡਾਕਟਰ ਕੋਲੇ ਜਾਓਗੇ, ਵਧੀਆ ਡਾਕਟਰ ਕੋਲੇ ਜਾਓਗੇ ਨਾ, ਉਹ ਦਾਲਚੀਨੀ ਜ਼ਰੂਰ ਰੈਕਮੈਂਡ ਕਰੇਗਾ ਤੁਹਾਨੂੰ, ਕਿਉਂਕਿ ਇਹ ਸਾਡਾ ਪਰਸਨਲ ਐਕਸਪੀਰੀਅੰਸ ਰਿਹਾ। ਸਾਡੀ ਮਦਰ ਨੂੰ ਜਿਹੜਾ ਆਪਣਾ ਸਟੰਟ ਹੁੰਦਾ, ਉਹ ਕਹਿ ਦਿੱਤਾ ਸੀਗਾ ਵੀ ਸਟੰਟ ਥੋੜ੍ਹਾ ਜਿਹਾ ਪੈਣਾ, ਬਟ ਕਿਸੇ ਡਾਕਟਰ ਨੇ ਸਾਨੂੰ ਦੱਸਿਆ ਵੀ ਜਿਹੜੀ ਦਾਲਚੀਨੀ ਹੈ, ਜੇਕਰ ਤੁਸੀਂ ਆਪਣੀ ਇਹਦੀ ਡਾਈਟ ਦੇ ਵਿੱਚ ਸ਼ਾਮਿਲ ਕਰਦੇ ਹੋ ਤਾਂ ਤੁਸੀਂ ਜਿਹੜਾ ਸਟੰਟ ਤੋਂ ਬਚ ਸਕਦੇ ਹੋ। So she is fine now. ਉਹਨਾਂ ਨੇ ਦਾਲਚੀਨੀ ਆਪਣੀ ਡਾਈਟ ਦੇ ਵਿੱਚ ਸ਼ਾਮਿਲ ਕੀਤੀ ਔਰ ਉਹਨਾਂ ਦੇ ਸਟੰਟ ਪਿਆ ਨਹੀਂ ਹੈਗਾ। ਅੱਜ ਵੀ ਉਹ ਬਿਲਕੁਲ ਹੈਲਥ ਪੱਖੋਂ ਠੀਕ ਨੇ, ਬਸ਼ਰਤੇ ਦਾਲਚੀਨੀ ਹੈ ਜਿਹੜੀ ਆਪਣੀ ਡਾਈਟ ਦੇ ਵਿੱਚ ਸ਼ਾਮਿਲ ਤੁਹਾਨੂੰ ਕਰਨੀ ਪਊਗੀ। ਸੋ ਜ਼ਰੂਰ ਇਹਨੂੰ ਸ਼ਾਮਿਲ ਕਰੋ। ਜਿਹੜਾ ਅਗਲਾ ਸਾਡਾ ਮਸਾਲੇ ਵਾਲਾ ਪੌਦਾ ਉਹ ਇਲਾਇਚੀ ਹੈ। ਇਲਾਇਚੀ ਬਾਰੇ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਚਾਹ ਦੇ ਵਿੱਚ ਜ਼ਿਆਦਾਤਰ ਜਿਹੜੀ ਇਲਾਇਚੀ ਹੈ ਉਹ ਯੂਜ਼ ਹੁੰਦੀ ਹੈ। ਬਟ ਕਈ ਇੱਥੇ ਕੁਐਸਚਨ ਕਰਨਗੇ ਵੀ ਜਿਹੜੇ ਪੰਜਾਬ ਦੇ ਵਿੱਚ ਇਲਾਇਚੀ ਹੈ ਉਹ ਹੁੰਦੀ ਨਹੀਂ, ਕਿਉਂਕਿ ਇਹ ਮੌਸਮ ਦੇ ਅਨੁਕੂਲ ਨਹੀਂ ਹੈਗਾ ਇਲਾਇਚੀ ਦੇ। ਠੀਕ ਹੈ, ਮਤਲਬ ਜੇਕਰ ਤੁਸੀਂ ਇਲਾਇਚੀ ਪੰਜਾਬ ਦੇ ਵਿੱਚ ਲਾਉਣੀ ਹੈਗੀ ਤਾਂ ਤੁਹਾਨੂੰ ਉਹਦਾ ਖਾਸ ਧਿਆਨ ਰੱਖਣਾ ਪਊਗਾ, ਕਿਉਂਕਿ ਜ਼ਿਆਦਾ ਨਾ ਠੰਡ 'ਚ ਹੁੰਦੀ ਹੈ ਅਤੇ ਨਾ ਹੀ ਜ਼ਿਆਦਾ ਗਰਮੀ ਦੇ ਵਿੱਚ ਹੁੰਦੀ ਹੈ। ਹਾਂ, ਇਹਨੂੰ ਤੁਹਾਨੂੰ ਜੇ ਰੱਖਣਾ, ਸੰਭਾਲ ਕੇ ਰੱਖਣਾ, ਤਾਂ ਤੁਹਾਨੂੰ ਇਹਦਾ ਜਿਹੜੀ ਜਗ੍ਹਾ ਉਹ ਚੇਂਜ ਕਰਦੇ ਰਹਿਣਾ ਪਏਗਾ। ਅਤੇ ਜੇਕਰ ਤੁਹਾਨੂੰ ਪੰਜਾਬ ਦੇ ਵਿੱਚ ਇਲਾਇਚੀ ਚਾਹੀਦੀ ਹੈ ਤਾਂ ਤੁਹਾਨੂੰ ਘੱਟੋ ਘੱਟ ਪੰਜ ਤੋਂ ਲੈ ਕੇ ਛੇ ਸਾਲ ਤੱਕ ਵੇਟ ਕਰਨਾ ਪਊਗਾ, ਉਸ ਤੋਂ ਬਾਅਦ ਜਾ ਕੇ ਤੇ ਇਲਾਇਚੀਆਂ ਲੱਗਣਗੀਆਂ। ਜੇਕਰ ਤੁਸੀਂ ਮਤਲਬ ਪੱਤਾ ਯੂਜ਼ ਕਰਨਾ ਤਾਂ ਉਹ ਕਰ ਸਕਦੇ ਹੋ ਫਰੈਗਰੈਂਸ ਲਈ, ਜਾਂ ਮਤਲਬ ਕਿਉਂਕਿ ਇਹਦਾ ਪਲਾਂਟ ਲੱਗਿਆ ਹੋਇਆ ਬਹੁਤ ਸੋਹਣਾ ਲੱਗਦਾ, ਉਹ ਤੁਸੀਂ ਲਗਾ ਸਕਦੇ ਹੋ। ਅਗਲਾ ਜੇ ਆਪਾਂ ਗੱਲ ਕਰੀਏ ਆਲ ਸਪਾਈਸ, ਆਲ ਸਪਾਈਸ ਬਹੁਤ ਵਧੀਆ ਇੱਕ ਮਸਾਲੇ ਦੇ ਤੌਰ 'ਤੇ ਜਿਹੜਾ ਪਲਾਂਟ ਹੈ ਉਹ ਮੰਨਿਆ ਜਾਂਦਾ ਹੈਗਾ। ਜੇਕਰ ਤੁਸੀਂ ਆਲ ਸਪਾਈਸ ਦਾ ਇੱਕ ਪੱਤਾ ਵੀ ਯੂਜ਼ ਕਰਦੇ ਹੋ ਨਾ, ਕੋਈ ਤੁਹਾਨੂੰ ਦਾਲਚੀਨੀ, ਕੋਈ ਲੌਂਗ, ਕੋਈ ਇਲਾਇਚੀ, ਕੋਈ ਜੀਰਾ, ਕੁਛ ਵੀ ਸਬਜ਼ੀ ਦੇ ਵਿੱਚ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਇਹਦਾ ਇੱਕ ਪੱਤਾ ਹੀ ਇਹਦਾ ਕਾਫੀ ਹੁੰਦਾ, ਮਤਲਬ ਜਿਹੜਾ ਖਾਣੇ ਦੇ ਟੇਸਟ ਨੂੰ ਵਧਾਉਣ ਵਾਸਤੇ। ਹੋਰ ਤੁਹਾਨੂੰ ਕੋਈ ਵੀ ਚੀਜ਼ ਪਾਉਣ ਦੀ ਜ਼ਰੂਰਤ ਨਹੀਂ ਪਊਗੀ ਇਹਦੇ ਵਿੱਚ। ਅਤੇ ਬਾਕੀ ਰਹੀ ਮਤਲਬ ਬੈਨੀਫਿਟਸ ਦੀ ਗੱਲ ਕਰੀਏ ਜੇ ਆਪਾਂ ਨੂੰ, ਜੇਕਰ ਕਿਸੇ ਦੇ ਗਲੇ ਦੇ ਵਿੱਚ ਟੌਂਸਰ ਨੇ ਤਾਂ ਉਹ ਇਹਨੂੰ ਯੂਜ਼ ਕਰ ਸਕਦਾ।
ਜੇਕਰ ਕਿਸੇ ਦਾ ਨੱਕ ਬੰਦ ਰਹਿੰਦਾ ਨਾ, ਕਿਉਂਕਿ ਮੌਸਮ ਚੇਂਜ ਹੋਣ ਕਰਕੇ ਕਈਆਂ ਦੇ ਨੱਕ ਬੰਦ ਹੁੰਦੇ, ਤਾਂ ਇਹਦਾ ਪੱਤਾ ਸੁੰਘ ਕੇ ਜਿਹੜਾ ਤੁਹਾਡਾ ਨੱਕ ਹੈ ਉਹਦੀ ਬਲੋਕੇਜ ਖਤਮ ਹੋ ਜਾਂਦੀ ਹੈ। ਸਭ ਤੋਂ ਵੱਡਾ ਵੱਡਾ ਫਾਇਦਾ ਜਿਹੜਾ ਇਹਦਾ ਇਹ ਰਹਿੰਦਾ। ਜੇ ਤੁਸੀਂ ਹੋਰ ਕੋਈ ਪਲਾਂਟ ਨਹੀਂ ਲਗਾ ਸਕਦੇ ਘਰੇ, ਤਾਂ ਆਲ ਸਪਾਈਸ ਦਾ ਜਿਹੜਾ ਪਲਾਂਟ ਆ ਉਹ ਲਿਆ ਕੇ ਜ਼ਰੂਰ ਆਪਣੇ ਘਰੇ ਲਗਾਓ ਤੇ ਇਹਦੇ ਫਾਇਦੇ ਲਓ। ਅਗਲਾ ਜਿਹੜਾ ਸਾਡਾ ਪਲਾਂਟ ਹੈ, ਜੇ ਉਹਦੇ ਬਾਰੇ ਗੱਲ ਕਰੀਏ, ਉਹ ਹੈਗਾ ਸਾਡਾ ਕੜੀ ਪੱਤਾ। ਕੜੀ ਪੱਤੇ ਦੇ ਵੀ ਟੇਸਟ ਦੇ ਨਾਲ ਨਾਲ ਕਾਫੀ ਬੈਨੀਫਿਟਸ ਪਾਏ ਜਾਂਦੇ ਨੇ। ਜੇਕਰ ਤੁਸੀਂ ਇਹਨੂੰ ਮਤਲਬ ਸਵੇਰੇ ਉੱਠ ਕੇ ਖਾਲੀ ਪੇਟ ਵੀ ਖਾ ਹੋ ਖਾਂਦੇ ਹੋ, ਤਾਂ ਵੀ ਤੁਹਾਨੂੰ ਖੂਨ ਦੀ ਕਮੀ ਕਦੇ ਮਹਿਸੂਸ ਨਹੀਂ ਹੋਊਗੀ ਇਹ, ਕਿਉਂਕਿ ਇਹਦੇ ਵਿੱਚ ਵਿਟਾਮਿਨ, ਫਾਸਫੋਰਸ, ਆਇਰਨ ਹੁੰਦਾ। ਕਾਫੀ ਵਿਟਾਮਿਨਸ ਇਹਦੇ ਵਿੱਚ ਪਾਏ ਜਾਂਦੇ ਨੇ। ਕੜੀ ਪੱਤਾ ਜਿਹੜਾ ਬਲੱਡ ਸ਼ੂਗਰ ਨੂੰ ਵੀ ਕੰਟਰੋਲ ਰੱਖਦਾ। ਜੇ ਕਿਸੇ ਨੂੰ ਖੰਘ ਹੈ, ਬਲਗਮ ਹੈ, ਉਹ ਇਹਨੂੰ ਲੈ ਸਕਦਾ। ਜੇਕਰ ਤੁਸੀਂ ਇਹਨੂੰ ਇਸ ਤਰ੍ਹਾਂ ਨਹੀਂ ਲੈ ਸਕਦੇ, ਤਾਂ ਇਹਦੇ ਪੱਤੇ ਸੁਕਾ ਕੇ ਪਾਊਡਰ ਹੈ ਜਿਹੜਾ ਉਹ ਵੀ ਯੂਜ਼ ਕੀਤਾ ਜਾ ਸਕਦਾ, ਜਾਂ ਤੁਸੀਂ ਮਤਲਬ ਵੈਸੇ ਆਪਾਂ ਜਿਵੇਂ ਧਨੀਆ ਯੂਜ਼ ਕਰਦੇ ਹੁੰਦੇ ਹਾਂ, ਇਹਦੇ ਪੱਤੇ ਕੱਟ ਕੇ, ਕਿਉਂਕਿ ਇਹਦੇ ਟੇਸਟ ਇਹਦੇ ਨਾਲ ਮਤਲਬ ਆਪਾਂ ਕਹਿ ਦਈਏ ਖਾਣੇ ਦਾ ਸਵਾਦ ਦਾ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ, ਬਟ ਬੈਨੀਫਿਟਸ ਇਹਦੇ ਬਹੁਤ ਨੇ। ਜੇਕਰ ਤਾਂ ਜਿਵੇਂ ਧਨੀਆ ਆਪਾਂ ਸਬਜ਼ੀ ਦੇ ਵਿੱਚ ਯੂਜ਼ ਕਰਦੇ ਹਾਂ, ਤੁਸੀਂ ਉਸ ਤਰ੍ਹਾਂ ਇਹਨੂੰ ਯੂਜ਼ ਕਰ ਸਕਦੇ ਹੋ। ਨੈਕਸਟ ਜਿਹੜਾ ਸਾਡਾ ਪਲਾਂਟ ਹੈ ਉਹ ਲੈਮਨ ਗਰਾਸ ਹੈ। ਲੈਮਨ ਗਰਾਸ ਦੀ ਵੀਡੀਓ ਜਿਹੜੀ ਉਹ ਸਾਡੇ ਚੈਨਲ ਤੇ ਅਪਲੋਡ ਪਹਿਲਾਂ ਹੋਈ ਹੋਈ ਹੈ। ਇਹ ਮਤਲਬ ਲੈਮਨ ਗਰਾਸ ਦੀ ਤੁਸੀਂ ਜਿਵੇਂ ਗ੍ਰੀਨ ਟੀ ਦੀ ਚਾਹ ਪੀਂਦੇ ਹੋਗੇ, ਉਵੇਂ ਹੀ ਲੈਮਨ ਗਰਾਸ ਦੀ ਜਿਹੜੀ ਟੀ ਹੈ ਉਹ ਤੁਸੀਂ ਬਣਾ ਕੇ ਪੀ ਸਕਦੇ ਹੋ। ਜੇਕਰ ਕਿਸੇ ਨੇ ਆਪਣਾ ਵਜ਼ਨ ਘਟਾਉਣਾ, ਉਹਦੇ ਵਿੱਚ ਤੁਸੀਂ ਇੱਕ ਗਲਾਸ ਪਾਣੀ ਲੈ ਕੇ ਇਹਦੀਆਂ ਜਿਹੜੀਆਂ ਪੱਤੀਆਂ ਨੇ ਉਹ ਲੈਮਨ ਗਰਾਸ ਦੀਆਂ ਪਾ ਸਕਦੇ ਹੋ, ਵਿੱਚ ਇਲਾਇਚੀ ਪਾ ਸਕਦੇ ਹੋ ਟੇਸਟ ਵਜੋਂ ਪਾ ਕੇ, ਬੋਇਲ ਕਰਕੇ ਉਹ ਤੁਸੀਂ ਆਰਾਮ ਨਾਲ ਪੀ ਸਕਦੇ ਹੋਗੇ। ਲੈਮਨ ਗਰਾਸ ਔਰਲ ਹੈਲਥ ਲਈ ਕਾਫੀ ਵਧੀਆ ਮੰਨਿਆ ਗਿਆ, ਕਿਉਂਕਿ ਜੇਕਰ ਕਿਸੇ ਦੇ ਮੂੰਹ ਦੇ ਵਿੱਚੋਂ ਬਦਬੂ ਆਉਂਦੀ ਹੈ ਜਾਂ ਬੈਡ ਬੈਕਟੀਰੀਆਜ਼, ਕਈ ਵਾਰ ਕਿਸੇ ਦੇ ਪ੍ਰੋਬਲਮ ਹੁੰਦੀ ਹੈ ਕਿਸੇ ਨੂੰ ਇਸ ਚੀਜ਼ ਦੀ, ਉਹ ਲੈਮਨ ਗਰਾਸ ਨੂੰ ਆਪਣੀ ਡਾਈਟ ਦੇ ਵਿੱਚ ਜ਼ਰੂਰ ਸ਼ਾਮਿਲ ਕਰੋ। ਉਹਦੇ ਨਾਲ ਇਹ ਪ੍ਰੋਬਲਮ ਵਧੀਆ ਠੀਕ ਹੋ ਜਾਂਦੀ ਹੈ ਅਤੇ ਬਲੱਡ ਪ੍ਰੈਸ਼ਰ ਨੂੰ ਵੀ ਕੰਟਰੋਲ ਕਾਫੀ ਹੱਦ ਤੱਕ ਕਰਦਾ ਇਹ ਲੈਮਨ ਗਰਾਸ। ਜਿਵੇਂ ਕਿ ਮੌਸਮ ਚੇਂਜ ਹੋਣ ਨਾਲ ਕਿਸੇ ਨੂੰ ਸਰਦੀ ਹੋ ਜਾਂਦੀ ਹੈ, ਜ਼ੁਕਾਮ ਹੋ ਜਾਂਦਾ, ਤਾਂ ਲੈਮਨ ਗਰਾਸ ਦੀ ਟੀ ਹੈ ਜਿਹੜੀ ਉਹ ਤੁਸੀਂ ਬਣਾ ਕੇ ਪੀ ਸਕਦੇ। ਹਾਂ, ਜੇ ਤੁਸੀਂ ਇਕੱਲਾ ਲੈਮਨ ਗਰਾਸ ਨਹੀਂ ਪੀ ਸਕਦੇ, ਜਿਹੜੀ ਆਪਣੇ ਘਰਾਂ ਦੇ ਵਿੱਚ ਨੋਰਮਲ ਚਾਹ ਬਣਦੀ ਹੈ ਉਹਦੇ ਵਿੱਚ ਵੀ ਤੁਸੀਂ ਲੈਮਨ ਗਰਾਸ ਐਡ ਕਰ ਸਕਦੇ ਹੋ। ਉਹਦੇ ਨਾਲ ਮਤਲਬ ਟੇਸਟ ਵੀ ਵਧੀਆ ਹੋ ਜਾਂਦਾ ਅਤੇ ਤੁਹਾਨੂੰ ਬੈਨੀਫਿਟਸ ਵੀ ਕਾਫੀ ਇਹਦੇ ਮਿਲ ਸਕਦੇ ਨੇਗੇ। ਅਤੇ ਖੂਨ ਨੂੰ ਪਤਲਾ ਕਰਨ ਦੇ ਵਿੱਚ ਲੈਮਨ ਗਰਾਸ ਕਾਫੀ ਫਾਇਦੇਮੰਦ ਹੁੰਦਾ। ਇਹਦੀਆਂ ਵੀ ਤੁਸੀਂ ਜੇਕਰ ਡਾਇਰੈਕਟ ਨਹੀਂ ਲੈ ਸਕਦੇ, ਤਾਂ ਇਹਦੀਆਂ ਪੱਤੀਆਂ ਨੇ ਜਿਹੜੀਆਂ ਉਹਨਾਂ ਨੂੰ ਸੁਕਾ ਕੇ ਪਾਊਡਰ ਬਣਾ ਕੇ ਰੱਖ ਸਕਦੇ ਹੋ। ਉਹ ਚਾਹੇ ਤੁਸੀਂ ਚਾਹ ਦੇ ਵਿੱਚ ਪਾਓ ਜਾਂ ਫਿਰ ਤੁਸੀਂ ਸਬਜ਼ੀ ਦੇ ਵਿੱਚ ਪਾ ਸਕਦੇ ਹੋ, ਮਤਲਬ ਜਿਵੇਂ ਵੀ ਤੁਸੀਂ ਚਾਹੋ ਲੈਣਾ ਚਾਹੋ ਤਾਂ ਇਹਨੂੰ ਲੈ ਸਕਦੇ ਹੋ। ਬਟ ਕੋਸ਼ਿਸ਼ ਕਰੋ ਵੀ ਜਿਹੜੇ ਇਹ ਪਲਾਂਟਸ ਨੇਗੇ ਉਹਨਾਂ ਨੂੰ ਜ਼ਰੂਰ ਆਪਣੀ ਲਾਈਫ ਦੇ ਵਿੱਚ ਸ਼ਾਮਿਲ ਕਰੋ, ਜ਼ਰੂਰ ਲਿਆ ਕੇ ਆਪਦੇ ਗਾਰਡਨ ਵਿੱਚ, ਜੇਕਰ ਤੁਹਾਡੇ ਕੋਲ ਨੀਚੇ ਜ਼ਮੀਨ ਹੈਗੀ ਹੈ ਉੱਥੇ ਲਾ ਸਕਦੇ ਹੋ ਜਾਂ ਫਿਰ ਆਪਣੇ ਛੱਤ ਦੇ ਉੱਪਰ ਇਹਨਾਂ ਨੂੰ ਜ਼ਰੂਰ ਕੋਸ਼ਿਸ਼ ਕਰੋ ਵੀ ਲਗਾਓ। ਸੋ ਇੰਨੀ ਕੁ ਅਸੀਂ ਜਾਣਕਾਰੀ ਸਾਂਝੀ ਕੀਤੀ। ਜੇ ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਤਾਂ ਕਿ ਸਾਨੂੰ ਵੀ ਥੋੜ੍ਹਾ ਹੌਸਲਾ ਮਿਲ ਸਕੇ, ਅਸੀਂ ਵੀ ਚੀਜ਼ਾਂ ਨੂੰ ਹੋਰ ਬਿਹਤਰ ਕਰਨ ਦੀ ਕੋਸ਼ਿਸ਼ ਕਰੀਏ। ਜੇਕਰ ਕਿਸੇ ਨੂੰ ਗਾਰਡਨਿੰਗ ਸੰਬੰਧੀ ਕੋਈ ਵੀ ਪ੍ਰੋਬਲਮ ਆਉਂਦੀ ਹੈ, ਜ਼ਰੂਰ ਸ਼ੇਅਰ ਕਰਿਆ ਕਰੋ। ਮਿਲਦੇ ਹਾਂ ਅਗਲੀ ਵਾਰ। Thank you so much.